ਇਦਾਂ ਕਹਿ ਲਓ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਤੇ ਸਭ ਤੋਂ ਮਹਿੰਗਾ ਵਿਆਹ ਕੰਵਰ ਨੌ ਨਿਹਾਲ ਦਾ ਤੇ ਸ਼ਾਮ ਸਿੰਘ ਅਟਾਰੀ ਦੀ ਧੀ ਦਾ ਹੋਇਆ। ਆ ਕੁਝ ਕੁ ਸਮਾਂ ਪਹਿਲਾਂ ਬੜਾ ਰੌਲਾ ਪਿਆ ਮੀਡੀਏ ਵਿੱਚ, ਬੜਾ ਰੌਲਾ ਪਿਆ ਟੀਵੀ ਤੇ, ਮੋਬਾਈਲਾਂ ਵਿੱਚ। ਭਾਰਤ ਦੇ ਸਭ ਤੋਂ ਅਮੀਰ ਆਦਮੀ ਮੁਕੇਸ਼ ਅੰਬਾਨੀ ਹੋਣਾਂ ਨੇ, ਅਨਿਲ ਅੰਬਾਨੀ ਹੋਣਾਂ ਨੇ, ਉਹਨਾਂ ਦੇ ਪਰਿਵਾਰ ਨੇ ਆਪਣੇ ਪੁੱਤ ਦਾ ਵਿਆਹ ਕੀਤਾ। ਦੁਨੀਆ ਭਰ ਦੇ ਮਹਿੰਗੇ ਤਮਾਸ਼ਬੀਨ, ਤਮਾਸ਼ਬੀਨ ਮਤਲਬ ਗਾਉਣ ਵਜਾਉਣ ਵਾਲੇ, ਦੁਨੀਆ ਭਰ ਦੇ ਮਹਿੰਗੇ ਤਮਾਸ਼ਬੀਨ ਲਿਆਂਦੇ ਗਏ ਉੱਥੇ। ਜਦੋਂ ਵਿਆਹ ਦੀ ਮੈਂ ਫੋਟੋ ਵੇਖੀ ਤੇ ਮੈਂ ਬੜਾ ਹੈਰਾਨ ਹੋਇਆ। ਵਿਆਹ ਕਰਾਉਣ ਵਾਲੇ ਪੰਡਤ ਭੁੰਜੇ ਬੈਠੇ ਸੀ ਤੇ ਆਪ ਸਾਰਾ ਟੱਬਰ ਕੁਰਸੀਆਂ ਤੇ ਚੜ੍ਹ ਕੇ ਬੈਠਾ ਸੀ। ਲੋਕੀ ਕਹਿੰਦੇ ਬੜਾ ਮਹਿੰਗਾ ਵਿਆਹ ਹੋਇਆ। ਜਿਹੜਾ ਵਿਆਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਦਾ ਤੇ ਸ਼ਾਮ ਸਿੰਘ ਅਟਾਰੀ ਦੀ ਧੀ ਦਾ ਹੋਇਆ ਵਾ, ਉਸ ਵਿਆਹ ਦੇ ਹਿਸਾਬ ਨਾਲ ਉਹ ਵਿਆਹ ਪਾਸ਼ਕੂ ਵੀ ਨਹੀਂ ਸੀ ਹੈਗਾ। 5 ਲੱਖ ਬਰਾਤੀ, 5 ਲੱਖ ਬਰਾਤੀ ਅੰਮ੍ਰਿਤਸਰ ਤੋਂ ਲੈ ਕੇ ਤੇ ਅਟਾਰੀ ਤੱਕ ਸੜਕ ਦੇ ਦੋਵਾਂ ਪਾਸਿਆਂ ਤੇ ਖਲੋਤਾ ਸੀ ਉਦਣ, ਦੋਵਾਂ ਪਾਸਿਆਂ ਤੇ। ਇੱਕ ਬਹੁਤ ਵੱਡੇ ਸੁਨਿਆਰੇ ਨੇ ਕੰਵਰ ਨੌ ਨਿਹਾਲ ਵਾਸਤੇ ਇੱਕ ਸਿਹਰਾ ਲਿਆਂਦਾ ਸੀ, ਮੱਥੇ ਤੇ ਲਾਉਣ ਵਾਸਤੇ ਸਿਹਰਾ। ਤੇ ਉਹਦੀਆਂ ਜਿਹੜੀਆਂ ਤਾਰਾਂ ਸੀ, ਉਹਦੀਆਂ ਜਿਹੜੀਆਂ ਤੰਦਾਂ ਸੀ, ਉਹ ਸਾਰੀਆਂ ਸੋਨੇ ਦੀਆਂ ਬਣੀਆਂ ਸੀ। ਜਦੋਂ ਉਹ ਸਿਹਰਾ ਲਿਆਂਦਾ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਦੇ ਮੱਥੇ ਤੇ ਲਾਉਣ ਲੱਗੇ, ਉਹਨੇ ਸਿਹਰਾ ਵੇਖ ਕੇ ਤੇ ਇੱਕਦਮ ਪਛਾਣ ਕਰਕੇ ਆਖਿਆ, ਮੇਰੇ ਪੋਤਰੇ ਦੇ ਮੱਥੇ ਤੇ ਸਿਹਰਾ ਨਾ ਲਾਇਓ। ਕਹਿੰਦੇ ਕਿਉਂ? ਕਹਿੰਦਾ ਸਿਹਰਾ ਸੋਹਣਾ ਬੜਾ ਲੱਗਾ ਵਾ, ਮਹਿੰਗਾ ਬੜਾ ਵਾ ਤੇ ਸੋਹਣਾ ਇੰਨਾ ਵਾ ਵੀ ਜੀ ਕਰਦਾ ਇਹਨੂੰ ਹੱਥ ਤੇ ਰੱਖ ਕੇ ਵੇਖੀ ਜਾਵਾਂ। ਮੇਰੇ ਮਨ ਦੀ ਰੀਝ ਆ, ਇਹ ਸਿਹਰਾ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦਿਓ। ਉਹ ਸਿਹਰਾ ਮੁੜ ਕੇ darbarsahib ਚੜ੍ਹਾ ਦਿੱਤਾ ਸੀ ਸ਼ੇਰੇ ਪੰਜਾਬ ਨੇ। ਇੱਕ ਮਹਿੰਗੀ ਚਾਨਣੀ ਲੱਗੀ ਸੀ। ਫਰਕ ਕੀ ਆ ਉਸ ਵਿਆਹ 'ਚ ਤੇ ਇਸ ਵਿਆਹ 'ਚ? ਇੱਕ ਮਹਿੰਗੀ ਚਾਨਣੀ ਜਿਹਦੀ ਕੀਮਤ ਉਹਨਾਂ ਦਿਨਾਂ 'ਚ ਕਰੋੜਾਂ ਰੁਪਈਏ ਸੀ, ਉਹ ਚਾਨਣੀ ਲੱਗੀ, ਸ਼ੇਰੇ ਪੰਜਾਬ ਨੂੰ ਵਿਖਾਉਣ ਲੈ ਗਏ। ਸ਼ੇਰੇ ਪੰਜਾਬ ਨੇ ਆਖਿਆ ਚਾਨਣੀ ਲਾਹ ਦਿਓ। ਚਾਨਣੀ ਲਾਉਣ ਵਾਲੇ ਕਹਿੰਦੇ ਜੀ ਕੱਪੜਾ ਪਸੰਦ ਨਹੀਂ ਆਇਆ, ਕਢਾਈ ਪਸੰਦ ਨਹੀਂ ਆਈ, ਹੀਰੇ ਮੋਤੀ ਪਸੰਦ ਨਹੀਂ ਆਏ, ਚਾਨਣੀ ਲਾਹੁਣੀ ਕਿਉਂ ਆ? ਹੁਣ ਜਵਾਬ ਵੇਖੋ ਸ਼ੇਰੇ ਪੰਜਾਬ ਦਾ, ਕਹਿੰਦਾ ਧਰਤੀ ਹੋਵੇ ਗੁਰੂ ਰਾਮਦਾਸ ਦੀ, ਚਾਨਣੀਆਂ ਲੱਗਣ ਸਾਡੇ ਟੱਬਰ ਦੇ ਸਿਰਾਂ ਤੇ, ਸਾਡਾ ਟੱਬਰ ਅੱਜ ਹੈਗਾ ਵਾ, ਕੱਲ੍ਹ ਨੂੰ ਮੁੱਕ ਜਾਣਾ ਵਾ। ਚਾਨਣੀਆਂ ਲਾਉਣੀਆਂ ਤੇ ਗੁਰੂ ਰਾਮਦਾਸ ਦੇ ਜਾ ਕੇ ਲਾਓ, ਜਿਹਨੇ ਜੁਗੋ ਜੁਗ ਅਟੱਲ ਦੁਨੀਆ ਤੇ ਰਹਿਣਾ ਵਾ।